ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ ਵਧੀਆ ਹੋਵੋਗੇ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਬਲੌਗ ਅੱਜ ਆਪਾਂ ਪਹੁੰਚੇ ਹਾਂ ਕਿੱਥੇ ਆਏ ਹਾਂ ਆਪਾਂ ਕਿਹੜਾ ਪਿੰਡ ਆ ਤੁਸੀਂ ਦੱਸਿਓ
ਮੀਆਂ ਸਿੰਘ ਵਾਲਾ ਮੀਆਂ ਸਿੰਘ ਵਾਲਾ ਜੀ ਜੀਰਾ ਏਰੀਏ ਚ
ਇਹ ਬਾਈ ਨੇ ਨਾ ਜਿਹੜੇ ਇਹ ਜਿਹੜੇ ਬਾਈ ਨੇ ਨਾ ਇਹਨਾਂ ਨੇ ਗਿੱਪੀ ਗਰੇਵਾਲ ਨਾਲ ਫਿਲਮ 'ਚ ਕੰਮ ਕੀਤਾ ਹੋਇਆ ਮੰਜੇ ਬਿਸਤਰੇ 'ਚ ਕੀ ਨਾਮ ਹੈ ਬਾਈ ਆਪਣਾ ਗੁਰਸੇਵਕ ਗੁਰਸੇਵਕ ਫਿਲਮ 'ਚ ਨਾਮ ਕੀ ਹੈ ਤੁਹਾਡਾ
ਮੇਰਾ ਨਾਮ ਗੁਰਸੇਵਕ ਹੈ ਜੀ ਹਾਂਜੀ ਇਹ ਫਿਲਮ ਚ ਨਾਮ ਡੋਗਰਾ ਜੀ ਮੇਰਾ
ਹਾਂ ਦੇਖੋ ਇਹ ਬਾਈ ਨਾ ਬਹੁਤ ਟੈਲੈਂਟ ਹੈ ਇਹਨਾਂ 'ਚ ਤੇ ਇੱਧਰ ਆ ਵੇਲਾ ਸੀਗਾ ਇਹ ਕਹਿੰਦਾ ਮੈਂ ਨਾਲ ਜਾਣਾ ਮੈਂ ਕਿਹਾ ਚੱਲ ਫਾਲਤੂ ਹੀ ਆ ਤੂੰ ਵੀ ਚੱਲ ਹੈਂ। ਠੀਕ ਆ ਇੱਧਰ ਹੁਣ ਆਪਾਂ ਹੋਰ ਟੀਮ ਨੂੰ ਤੁਹਾਨੂੰ ਮਿਲਾਉਣੇ ਆ ਅਹ ਬੋਦਾ ਤਾਂ ਮਿਲਦਾ ਹੀ ਨਾ ਨਾ ਅਹ ਅੱਗੇ ਚੱਲਦੇ ਆ ਆਪਾਂ ਆ ਦੇਖ ਲਓ ਤੁਹਾਨੂੰ ਬੈਕ ਕੈਮਰਾ ਕਰਕੇ
ਬੋਦਾ ਬੋਦੇ ਨੂੰ ਲਾਓ ਬੋਦੇ
ਨਹੀਂ ਹੱਸ ਵਾਲੇ
ਆ ਨੇ ਆਪਣੇ ਚਾਚਾ ਬਿਸ਼ਨਾ ਜੀ ਸਾਰੇ ਇਹਨਾਂ ਨੂੰ ਜਾਣਦੇ ਹੋ ਦੋ ਸ਼ਬਦ ਕਹੋ ਸਾਡੇ ਦੋਸਤਾਂ ਲਈ ਕੁਛ
ਹਾਂਜੀ ਸਤਿ ਸ੍ਰੀ ਅਕਾਲ ਦੋ ਹੀ ਕਿਹਾ ਤੁਸੀਂ ਅੱਛਾ ਦੋ ਤੋਂ ਵੱਧ ਸੋ ਬਹੁਤ ਵਧੀਆ ਲੱਗ ਰਿਹਾ ਜੀ ਸ਼ੂਟ ਤੇ ਆ ਕੇ ਔਰ
ਉਹ ਹਾਂ
ਅਹ, ਕੁੱਤਿਆਂ ਦਾ ਸੀਨ ਹੋਣਾ ਉਹ ਭੌਂਕ ਰਹੇ ਆਪਣੀ ਰਿਹਰਸਲ ਕਰ ਰਹੇ ਆ ਸਾਡਾ ਜੀ ਬਾਅਦ ਚ ਹੋਣਾ ਤੈਨੂੰ ਉਹ ਨਹੀਂ ਮਤਲਬ ਤੈਨੂੰ ਕਿਹਾ
ਕਿਹਨੂੰ ਕਿਹਾ ਆ, ਆ, ਗ- ਗਲਤ ਗੱਲ ਨਹੀਂ ਹੈਗੀ ਆ ਉਧਰ ਉਧਰ ਹੋਣਾ
ਆ ਸਾਡਾ ਬੋਦਾ ਬਾਈ ਇਹਨੂੰ ਤੁਸੀਂ ਦੇਖਦੇ ਹੀ ਰਹਿੰਦੇ ਹੋ ਸਾਡੇ ਬਲੌਗਾਂ 'ਚ
ਆ ਉਹਨਾਂ ਨੂੰ ਗੱਲ ਕਰ ਹਾਂ ਹਾਂ ਬਹੁਤ ਵਧੀਆ ਹਾਂ ਆਹੋ
ਹਾਂ ਹਾਂ ਆ ਆ ਆਹੋ
ਆ ਬੋਦਾ ਜੀ ਆ ਬੋਦਾ ਜੀ ਸ਼ਰਾਰਾ ਪਾਈ ਚੁੱਕੇ ਨੇ
ਇੱਧਰ ਇੱਧਰ ਆ ਇੱਕ
ਸ਼ਰਾਰਾ ਪਾ ਕੇ ਅੱਜ ਮੈਂ ਆਪਣੇ ਘਰ ਆਪਣੇ ਘਰ ਵਾਲੀ ਦਾ ਆਪਣੇ ਘਰ ਵਾਲੀ ਦਾ ਸ਼ਰਾਰਾ
ਉਹ ਸ਼ਰਾਰਾ ਨਹੀਂ ਹੈ ਭਾਈ ਪਲਾਜੋ ਆ ਪਲਾਜੋ ਆ ਪਲਾਜੋ ਪਾਇਆ ਜੀ ਪਲਾਜੋ ਹਾਂ ਬਾਕੀ ਸੀਨ ਕਰਦੇ ਆ ਵੇਹਨੇ ਆ
ਅੱਛਾ ਠੀਕ ਹੈ ਬਾਈ ਆਪਾਂ ਕਿਹੜੇ ਚੈਨਲ ਲਈ ਕਰ ਰਹੇ ਹਾਂ ਕੰਮ
ਇਹ ਕਰ ਰਹੇ ਆ ਜੀ ਆਪਾਂ ਗੋਇਲ ਵਾਲਿਆਂ ਦਾ ਕੰਮ ਕਰ ਰਹੇ ਹਾਂ, ਉਹਨਾਂ ਦਾ ਸ਼ੂਟ ਹੋ ਰਿਹਾ ਔਰ ਗੋਇਲ ਕੰਪਨੀ ਵਾਲਿਆਂ ਦਾ ਔਰ ਚੈਨਲ ਅਜੇ ਲਾਂਚ ਕਰਨਾ ਔਰ ਬਹੁਤ ਅੱਛੀ ਮੂਵੀ ਹੈ ਅੱਛੀ ਬਣ ਰਹੀ ਹੈ ਮਿਹਨਤ ਬਹੁਤ ਵਧੀਆ ਹੋ ਰਹੀ ਹੈ ਧੰਨਵਾਦ।
ਠੀਕ ਹੈ। ਠੀਕ ਹੈ ਠੀਕ ਠੀਕ ਹੈ ਠੀਕ ਠੀਕ ਹੈ ਜੀ ਧੰਨਵਾਦ ਜੀ
ਪਾਈ ਸੀ ਪਾ- ਪਾ- ਦਿਖਾਈਓ ਮੈਡਮ ਜੀ।
ਲਓ ਜੀ ਹੁਣ ਆ ਬਾਈ ਨਾਲ ਗੱਲ ਕਰਦੇ ਹਾਂ ਬਾਈ ਜੀ ਕਿਵੇਂ ਹੋ ਜੀ
ਠੀਕ ਹੈ ਜੀ ਬਹੁਤ ਵਧੀਆ।
ਤੁਸੀਂ ਪਹਿਲਾਂ ਤੋਂ ਹੀ ਕੰਮ ਕਰਦੇ ਹੋ ਇਸ ਚੈਨਲ ਤੇ
ਹਾਂ ਕਾਫੀ ਚਿਰ ਤੋਂ।
ਬਾਈ ਦਾ ਬ੍ਰਦਰ ਵੀ ਕਰਦਾ ਕੰਮ
ਅੱਛਾ
ਵੱਡੀਆਂ ਫਿਲਮਾਂ ਚ ਬਾਈ ਬਹੁਤ ਵਧੀਆ
ਦੱਸੀ ਬਾਈ ਬ੍ਰਦਰ ਦਾ ਨਾਮ ਕੀ ਹੈ?
ਹਰਿੰਦਰ ਭੁੱਲਰ।
ਕੀ ਨਾਮ ਹੈ ਉੱਚੀ ਦੱਸਿਓ ਹਰਿੰਦਰ ਭੁੱਲਰ ਠੀਕ ਆ ਤੁਸੀਂ ਸ਼ਾਰਟ ਮੂਵੀਜ਼ 'ਚ ਮਤਲਬ ਕਾਫੀ ਟਾਈਮ ਤੋਂ ਕੰਮ ਕਰਦੇ ਹੋ ਕਿੰਨੇ ਕੁ ਸਾਲ ਹੋ ਗਏ ਹਾਂ ਫਿਰ ਤਾਂ ਕਾਫੀ ਪੁਰਾਣੇ ਹੋ ਫਿਰ ਤਾਂ ਸਾਡੇ ਸੀਨੀਅਰ ਹੋ ਠੀਕ ਹੈ ਹਾਂਜੀ ਤੁਸੀਂ ਅੱਜ ਪਹਿਲੀ ਵਾਰ ਕੰਮ ਕਰਿਆ ਤੁਹਾਨੂੰ ਕਿਵੇਂ ਲੱਗਿਆ
ਹਰਿੰਦਰ ਭੁੱਲਰ। ਹਾਂਜੀ ਹਾਂ। ਬਹੁਤ ਚਿਰ ਤੋਂ ਹਾਂ। ਦੋ ਹਜ਼ਾਰ ਅੱਠ ਤੋਂ।
ਹੂੰ ਮੈਨੂੰ ਤਾਂ ਬਹੁਤ ਵਧੀਆ ਲੱਗਿਆ।
ਸੀਨ ਕਰ ਲਿਆ ਸੀ ਤੁਸੀਂ ਨੇ
ਹਾਂ ਦੋ ਸੀਨ ਹੋ ਗਏ।
ਇਹਦਾ ਤਾਂ ਚਾਹ ਨਹੀਂ ਚੱਕਿਆ ਜਾਂਦਾ
ਚਾਹ ਤਾਂ ਚੱਕਿਆ ਨਹੀਂ ਤੈਨੂੰ ਵੀ ਤਾਂ ਤੈਨੂੰ ਵੀ ਚੱਕਿਆ ਜਾਂਦਾ ਸੀ ਇਹ ਤਾਂ ਇਹ ਕਹਿੰਦਾ ਮੈਂ ਤਾਂ ਬੋ- ਹਾਂ ਇਹ ਕਹਿੰਦਾ ਮੈਂ ਤਾਂ ਚੱਕਿਆ ਨਹੀਂ ਗਿਆ ਹਾਂ
ਮੈਨੂੰ ਵੀ ਚੱਕਿਆ ਗਿਆ ਚਾਹ ਦਾ ਚੱਕਿਆ ਚੱਕਿਆ ਗਿਆ ਹਾਂ ਇਹ ਪਹਿਲਾਂ ਤਾਂ ਕਹਿੰਦਾ ਮੈਂ ਮੋਢੇ ਤੇ ਪਾ ਲੂੰਗਾ ਫਿਰ ਇਹਨਾਂ ਨੇ ਮੇਰੇ ਗੋਡੇ ਤੇ ਵੀ ਕੀਤਾ ਗਿਆ
ਹਾਂ। ਅੱਛਾ
ਬਾਕੀ ਮੇਰੇ ਸਾਡੇ ਬੋਦਾ ਭਰਾ ਜੀ ਖੋਤਾ ਭਾਜੀ ਉਹ ਖੋਤਾ ਕਿ ਬੋਦਾ ਉਹ ਉਹ ਗੋਦਾ ਨਹੀਂ ਉਹ ਗੋ- ਬੋਦਾ ਭਾਈ ਜੀ ਦੇ ਤੋਂ ਚੱਕਿਆ ਗਿਆ
ਮਾ ਮੂੰਹ ਤੇ ਮਾਰੂ ਬੋਦਾ ਮੇਰਾ ਨੂੰ ਬੋਦਾ ਕਹਿੰਦੇ ਨੇ ਮੈਂ ਥਾਪੜਾ ਮਾਰੂ ਜੇ ਖੋਤਾ ਖੋਤਾ ਦਾ
ਸੌਰੀ ਬਾਈ ਮੈਨੂੰ ਪਤਾ ਨਹੀਂ ਲੱਗਾ ਖੋਤਾ ਮੈਂ ਭਰੀ ਬੈਠਾ ਫੋਨ ਤੇ ਮੈਂ ਗੋਤਾ ਸਮਝ ਠੀਕ ਹੈ।
ਕਿਉਂ ਕੱਟ ਉਹਨੂੰ ਕੱਟ ਹੁਣੀ ਕੱਟ ਯਾਰ ਕੱਟ ਥੋੜਾ ਹਾਂ
ਬੋਦਾ ਟੂ ਭਰ ਦੂੰਗਾ ਕੋਈ ਨੀ।
ਬਾਕੀ ਅਸੀਂ ਬਈ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਥੋੜੇ ਚਿਰ ਬਾਅਦ।
ਹਾਂਜੀ। ਓਕੇ। ਹਾਂਜੀ, ਹੁਣ ਲਓ ਜੀ, ਆਹ ਨੇ ਆਪਣੇ ਕੜੱਪਾ ਜੀ, ਹੈ ਨਾ?
ਹੈਲੋ ਜੀ ਸਤਿ ਸ਼੍ਰੀ ਅਕਾਲ
ਹਾਂਜੀ ਭਾਈ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਹਾਂਜੀ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਤੁਸੀਂ ਅੱਜ ਆਏ ਸਾਨੂੰ ਹੋਰ ਵੀ ਬੜੀ ਖੁਸ਼ੀ ਹੈ ਕਿ ਸਾਡੀ ਕਿ ਸਾਡੀ ਟੀਮ ਸਾਡੀ ਟੀਮ ਜਿਹੜੀ ਆ ਵੱਧ ਫੁੱਲ ਰਹੀ ਹੈ
ਤੁਸੀਂ ਲਗਾਤਾਰ ਕੰਮ ਕਰਦੇ ਹੋ ਸੈੱਟ ਤੇ? ਹਾਂ, ਮੈਂ ਪਹਿਲੀ ਵਾਰ ਆਈ ਹਾਂ। ਮੈਂ ਅੱਗੇ ਤੋਂ ਵੀ ਆਉਂਗੀ। ਹਾਂ ਹਾਂ, ਵਧੀਆ।
ਵੱਧ ਗਈ ਫੁੱਲ ਵੀ ਗਈ ਆ
ਤੇ ਇਹ ਹਾਂ ਫੁੱਲ ਵੀ
ਹਾਂ।
ਫੁੱਲ ਵੀ ਗਈ ਆ
ਗਈ ਹੈ ਤੇ ਬਹੁਤ ਅੱਛੇ ਟੈਲੈਂਟਡ ਆਰਟਿਸਟ ਜਦੋਂ ਸਾਡੇ ਨਾਲ ਜੁੜਦੇ ਆ ਤੇ ਸਾਡੀ ਖੁਸ਼ੀ ਦੁੱਗਣੀ ਚੌਗਣੀ ਹੋ ਜਾਂਦੀ
ਨਹੀਂ ਨਹੀਂ ਜੀ ਸ਼ਮਸ਼ੇਰ ਬਾਈ ਦਾ ਇਹ ਬੜਾਪਣ ਆ ਇਹ ਆਪ ਬਹੁਤ ਵਧੀਆ ਟੈਲੈਂਟਡ ਐਕਟਰ ਹੈ ਔਰ ਅਮ, ਇਹ ਕੋਈ ਨਹੀਂ ਹੁੰਦਾ ਵੀ ਕੋਈ ਟੈਲੈਂਟਡ ਕੋਈ ਸਾਰੇ ਟੈਲੈਂਟਡ ਨੇ ਔਰ ਜਿਹੜੇ ਵਲੌਗ ਬਣਾਉਂਦੇ ਨੇ ਉਹ ਵੀ ਬੜੇ
ਠੀਕ ਹੈ। ਹਾਂ।
ਬਹੁਤ
ਟੈਲੈਂਟਡ ਹੁੰਦੇ ਨੇ
Thank you.
ਟੈਲੈਂਟਡ ਨੇ
ਸੋ ਆਰਟਿਸਟ ਸਾਰੇ ਵਧੀਆ ਨੇ ਸਾਡੀ ਨਜ਼ਰ ਦੇ ਵਿੱਚ ਇਹ ਚੰਗਾ ਕਲਾਕਾਰ ਪਾਰਖੂ ਉਹੀ ਮੰਨਿਆ ਜਾਂਦਾ ਜੋ ਚੰਗਾ ਇਨਸਾਨ ਹੈ ਸੋ ਇਨਸਾਨ ਹੋਣਾ ਸਭ ਤੋਂ ਵੱਡੀ ਗੱਲ ਹੈ ਚੰਗਾ।
ਹਾਂ। ਹਾਂਜੀ ਹਾਂਜੀ। ਥੈਂਕ ਯੂ ਜੀ।
ਸੋ ਵਧੀਆ, ਅੱਜ ਤਾਂ ਵਧੀਆ ਲੱਗਾ ਸਾਰੇ ਪਾਸੇ ਹਾਂਜੀ ਹੁਣ ਖਾਣਾ ਖਾਣ ਚੱਲੇ ਆ ਤੇ ਲਿਮਕਾ ਮੈਂ ਪੀ ਲਈ ਆ
ਚਲੋ ਹੁਣ ਆਪਾਂ ਖਾਣਾ ਖਾਣ ਚੱਲੇ ਆ। ਇਹ ਤੁਸੀਂ ਕੱਲਿਆਂ ਨੇ ਲਿਮਕਾ ਚੱਕ ਲਿਆ ਹੈ ਜਿਹੜਾ ਬਚਿਆ ਸੀ।
ਹਾਂਜੀ ਇਹ ਬਾਕੀ ਦਾ ਬਚਦਾ ਮੈਨੂੰ ਮਿਲਦਾ ਹੁੰਦਾ ਜੀ
ਅੱਛਾ, ਤੁਸੀਂ ਬਚਦੀ ਚੀਜ਼ ਖਾ ਲੈਂਦੇ ਹੋ।
ਹਾਂ ਬਚਦੀ ਚੀਜ਼ ਖਾ ਲੈਂਦੇ ਆ ਜੀ ਹੁਣ ਰੋਟੀਆਂ ਵੀ ਬਚਦੀਆਂ ਮੈਂ ਹੀ ਖਾਣੀਆਂ ਜੀ।
ਠੀਕ ਹੈ।
ਸੋ ਬਹੁਤ ਅੱਛਾ ਲੱਗਾ ਔਰ ਗਾਇਸ ਦੇਖਦੇ ਰਹੋ ਵਲੌਗ ਔਰ ਚੈਨਲ ਨੂੰ ਕਰੋ subscribe like and share comment thank you
ਠੀਕ। Thank you.
ਚਲੋ ਵੀ।
ਹਾਂਜੀ, ਹਜੇ ਸਾਡਾ ਸ਼ੂਟ ਖਤਮ ਨਹੀਂ ਹੋਇਆ ਹੈਗਾ, ਸ਼ੂਟ ਚੱਲ ਰਿਹਾ ਤੇ ਸ਼ੂਟ ਤੇ ਦੇਖੇ ਅਸੀਂ ਨੇ ਖਰਗੋਸ਼।
ਚੁੱਪ ਕਰੋ ਬਈ ਬੋਲ ਜਾਣ ਤੋਂ ਹੀ ਚੁੱਪ ਚੁੱਪ ਬਈ ਚੁੱਪ ਕਰਕੇ ਬਾਈ ਓਏ ਚੁੱਪ ਬਈ ਮੈਨੂੰ ਬੋਲ ਲੈਣ ਦੇ ਪੂਰਾ ਤੈਨੂੰ ਵੀ ਭਾਈ ਭਾਨਾ ਚਾਹੀਦਾ ਹੁੰਦਾ ਉਸ ਤੋਂ ਬਾਅਦ ਤੂੰ ਲੈ
ਕੱਪੜੇ ਲਵੇੜ ਦੂ, ਓਹੋ, ਕੱਪੜੇ ਲਵੇੜ ਦੂ।
ਜਾ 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 ਬਾਲ ਲੈ ਕੇ ਬਾਲ ਲੈ ਕੇ ਬਾਲ ਲੈ ਕੇ ਬਾਲ ਬਾਲ ਲੈ ਕੇ ਬਾਲ ਲੈ ਕੇ ਕਿੱਥੇ ਬਾਲ ਬਾਲ ਲੈ ਕੇ ਆਓ ਜਲਦੀ
ਆ ਲਵੇੜ ਤੇ ਸਾਰੇ। ਬੋਲੇ ਦੁਬਾਰੇ ਕਰੀ, ਦੁਬਾਰੇ ਕਰੀ। ਓ ਤੇਰੀ, ਕੱਪੜੇ ਲਵੇੜ ਦੂ ਸਾਰੇ।
ਓਏ ਬਾਲ ਲੈ
ਇੱਕ ਫਰੈਂਡ ਸਾਨੂੰ ਹੋਰ ਮਿਲ ਗਿਆ, ਡੌਗ।
ਬਾਲ ਲੈ ਕੇ ਬਾਲ ਬਾਲ ਲੈ ਕੇ ਬਾਲ ਲੈ ਕੇ ਜਲਦੀ ਕਰ ਬਾਲ ਲੈ ਕੇ ਆਓ ਕਿੱਥੇ ਬਾਲ ਓਏ ਬਾਲ ਕਹਾਂ ਹੈ ਬਾਲ ਬਾਲ
ਸਾਡੇ ਸਾਨੂੰ ਨਾ ਜੀ ਐਡਾ ਵੱਡਾ ਪਾਲਿਆ ਸੀਗਾ।
ਦੱਸਿਆ
ਮੈਂ ਕਹਾਂ
ਸਾਡੇ ਸਾਡੇ ਕੋਲ ਬਹੁਤ ਵੱਡਾ।
ਇਹਨਾਂ ਨੇ ਅੱਡਾ ਬੜਾ ਪਾਲਿਆ ਸੀ ਗਵਾਂਡੀਆਂ ਦੇ ਨਾ।
ਅਸੀਂ ਤੇ ਕਹਿੰਦੇ ਇਹ ਹੈਰਾਨ ਹੁੰਦਾ ਸੀ ਵੀ ਆਹ ਬੰਦਾ ਤਾਂ ਧਰਤੀ 'ਤੇ ਤੁਰਿਆ ਆਉਂਦਾ ਤਾਂ ਧਰਤੀ 'ਤੇ ਨਹੀਂ ਹੈਗਾ ਹੈਗਾ ਤਾਂ ਉੱਤੇ ਆ ਇਹ ਹੁਣ ਇਹਨੂੰ ਉਹ ਦਿਖਦਾ ਨਹੀਂ ਵੀ ਉਹ ਆਇਆ ਨਹੀਂ ਹੈਗਾ
ਆਨੇ ਸਾਡੇ ਕੈਮਰਾਮੈਨ ਜੀ, ਕੀ ਨਾਮ ਹੈ ਵੀਰ ਜੀ ਆਪਣਾ?
ਮਿਸਟਰ ਗਗਨ।
ਮਿਸਟਰ ਗਗਨ ਡੀਪੀਓ।
ਡੀਪੀਓ
ਤੇ ਆ ਦੀਦੀ ਨੇ ਕੀ ਨਾਮ ਹੈ ਜੀ ਆਪਣਾ?
Hi, this is Simran Sandhu here.
ਕਿੱਥੋਂ ਆਏ ਹੋ ਜੀ ਤੁਸੀਂ?
I'm from Bathinda.
Thank you. ਤੇ ਇਹਨੂੰ ਜਾਣਦੇ ਆ ਬੰਦੇ ਨੂੰ ਤੁਸੀਂ, ਰੋਂਦੇ ਮੂੰਹ ਵਾਲੇ ਨੂੰ?
ਮੈਨੂੰ ਦੱਸਣ ਦੀ ਕੀ ਲੋੜ ਹੈ
ਹਾਂ, ਬਸ ਲੋਹਣ ਦੀ ਬਸ ਬੋਲੀ ਨਾ।
ਇਹਦਾ ਪਰਸੋਂ ਮੈਂ ਇਹ ਪਾ ਕੇ ਲੈ ਜੂ।